ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ welcome ਕਰਦੇ ਹਾਂ। ਸੋ ਕਿਸਾਨਾਂ ਦੇ ਲਈ ਅਗਲੀ ਮੌਸਮ ਦੀ ਅਪਡੇਟ ਗੱਲ ਕਰਾਂਗੇ ਅੱਜ ਤੇ ਕੱਲ੍ਹ ਅਗਲੇ ਅਠਤਾਲੀ ਘੰਟੇ ਨੌ ਦਸ ਜਨਵਰੀ ਪੰਜਾਬ ਦਾ ਮੌਸਮ ਕੀ ਅਪਡੇਟ ਹੈ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਹੈ ਮੌਸਮ ਦੇ ਮੱਦੇਨਜ਼ਰ, ਜਿਹੜਾ ਨਵਾਂ ਵੈਸਟਰਨ ਡਿਸਟਰਬੈਂਸ ਪਹੁੰਚਿਆ ਉਹਦਾ ਪੰਜਾਬ ਤੇ ਕੀ ਅਸਰ ਹੈ, ਕਿਹੜੇ ਹਿੱਸਿਆਂ 'ਚ ਮੀਂਹ ਪੈ ਸਕਦਾ, ਧੁੰਦ ਦਾ ਮਾਹੌਲ ਕਿਵੇਂ, ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੇ ਵਿਊਵਰਸ ਪਹਿਲੀ ਵਾਰ ਆ ਕੇ ਚੈਨਲ ਤੇ ਜੁੜੇ ਨੇ, ਵੀਡੀਓ ਦੇਖ ਰਹੇ ਨੇ, ਕਿਉਂਕਿ ਇਸ ਚੈਨਲ ਤੇ ਆਪਾਂ ਲਗਾਤਾਰ ਖੇਤੀਬਾੜੀ, ਮੌਸਮ ਅਤੇ ਮੰਡੀਆਂ ਦੇ ਸੰਬੰਧ ਜਾਂ ਕਿਸਾਨਾਂ ਸੰਬੰਧਿਤ ਜੋ ਵੀ ਅਪਡੇਟ ਆ ਸਮੇਂ-ਸਮੇਂ ਤੇ ਸਾਂਝੀ ਕਰਦੇ ਰਹਿੰਦੇ ਹਾਂ। ਮੌਸਮ ਦੀ ਗੱਲ ਕਰੀਏ, ਅੱਜ ਨੌ ਜਨਵਰੀ ਪਹਾੜੀ ਖੇਤਰਾਂ ਵਿੱਚ ਨਵਾਂ ਜਿਹੜਾ ਸਿਸਟਮ ਆ ਪਹੁੰਚ ਚੁੱਕਿਆ ਹੈ। ਸੋ ਪੰਜਾਬ ਦੇ ਵੀ ਕੁਝ ਹਿੱਸੇ, ਜਿਵੇਂ ਇਹ ਸਾਰਾ ਇਲਾਕਾ ਹੋਵੇਗਾ, ਇਸ ਇਲਾਕੇ ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਬੱਦਲਵਾਈ ਦੇਖਣ ਨੂੰ ਮਿਲੂਗੀ, ਧੁੰਦ ਵੀ ਵੀ ਦੇਖਣ ਨੂੰ ਮਿਲੇਗੀ ਅਤੇ ਇਹਨਾਂ ਖਾਸ ਖੇਤਰਾਂ ਵਿੱਚ ਬੱਦਲਵਾਈ ਹੈ, ਜਿਵੇਂ ਤਰਨਤਾਰਨ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ, ਫਰੀਦਕੋਟ, ਮੋਗਾ ਜ਼ਿਲ੍ਹਾ, ਫਾਜ਼ਿਲਕਾ, ਮੁਕਤਸਰ ਦੇ ਕੁਝ ਹਿੱਸੇ। ਆਉਂਦੇ ਘੰਟਿਆਂ ਵਿੱਚ ਜਲੰਧਰ, ਕਪੂਰਥਲਾ, ਮੋਗੇ ਤੋਂ ਬਾਅਦ ਲੁਧਿਆਣੇ ਦੇ ਹਿੱਸਿਆਂ ਵਿੱਚ ਬੱਦਲਵਾਈ ਬਣੇਗੀ। ਸੋ ਇਹ ਜਿਹੜੇ ਗਿਣਵੇਂ ਚੁਣਵੇਂ ਜ਼ਿਲ੍ਹੇ ਨੇ ਪੰਜ ਚਾਰ, ਇਹਨਾਂ ਦੇ ਵਿੱਚ ਥੋੜ੍ਹੀ ਬਹੁਤ ਕਿਣਮਿਣ ਹੋ ਸਕਦੀ ਹੈ ਅਤੇ ਉਸ ਤੋਂ ਬਾਅਦ ਹਲਕੇ ਫੁਲਕੇ ਮੀਂਹ ਦੇ ਛਿੱਟੇ ਕੁਝ ਹਿੱਸਿਆਂ ਵਿੱਚ, ਉਹ ਵੀ ਜ਼ਿਲ੍ਹੇ ਦੇ ਸਾਰੇ ਭਾਗਾਂ ਵਿੱਚ ਨਹੀਂ, ਜ਼ਿਲ੍ਹੇ ਦੇ ਕੁਝ ਭਾਗਾਂ ਵਿੱਚ ਅਜਿਹੀ ਹਲਚਲ ਹੋਵੇਗੀ ਪੈਚੀ ਰੂਪ ਦੇ ਵਿੱਚ ਛੋਟੇ ਖੇਤਰਾਂ ਵਿੱਚ, ਕਿਉਂਕਿ ਇਹ ਸਿਸਟਮ 'ਤੇ ਬੱਦਲਵਾਈ ਬਹੁਤ ਜ਼ਿਆਦਾ ਕੋਈ ਤਕੜੀ ਨਹੀਂ ਹੈ, ਜਿਸ ਕਰਕੇ ਹਲਕਾ ਫੁਲਕਾ ਪ੍ਰਭਾਵ ਦੇਖਣ ਨੂੰ ਮਿਲੇਗਾ। ਅਤੇ ਉਸ ਤੋਂ ਬੱਦਲਵਾਈ ਬਾਅਦ ਇਹ ਜਿਹੜੇ ਬੱਦਲਵਾਈ ਬਣੀ ਲਗਭਗ ਇਸ ਤਰ੍ਹਾਂ ਅੱਗੇ ਨੂੰ ਵਧੇਗੀ, ਤਾਂ ਇਹ ਜਿਹੜਾ ਕੁਝ ਉੱਤਰੀ ਹਿੱਸਾ ਹੋ ਗਿਆ, ਇੱਧਰ ਪੂਰਬੀ ਹਿੱਸੇ ਹੋ ਗਏ, ਇਹਨਾਂ ਹਿੱਸਿਆਂ ਵਿੱਚ ਵੀ ਅੱਜ ਦਿਨ ਵੇਲੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਅਤੇ ਉਸ ਤੋਂ ਬਿਨਾਂ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਵੀ ਟੁੱਟਵੀਂ ਬੱਦਲਵਾਈ ਨਾਲ ਕੁਝ ਹਿੱਸਿਆਂ ਵਿੱਚ ਹਲਕੀ ਫੁਲਕੀ ਕਿਣਮਿਣ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਅਤੇ ਬਾਕੀ ਜਿਹੜਾ ਦੱਖਣ ਪੱਛਮੀ ਸਾ ਸਾਰਾ ਮੇਨ ਤੌਰ 'ਤੇ ਦੱਖਣੀ ਹਿੱਸਾ ਹੈ, ਜਿਵੇਂ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਇਹ ਹਿੱਸੇ ਫਿਲਹਾਲ ਠੀਕ ਠਾਕ ਰਹਿਣਗੇ, ਇਹਨਾਂ ਹਿੱਸਿਆਂ ਵਿੱਚ ਕੋਈ ਬੱਦਲਵਾਈ ਨਹੀਂ ਹੈ, ਧੁੰਦ ਬਣੀ ਰਹੇਗੀ। ਧੁੱਪ ਦੀ ਗੱਲ ਕਰੀਏ ਤਾਂ ਇਹ ਸਿਸਟਮ ਦੇ ਨਾਲ ਜਦੋਂ ਆਪਣੇ ਹਵਾਵਾਂ ਦੇ ਵਿੱਚ ਕੁਝ ਬਦਲ ਬਰ ਬਦਲਾਅ ਆਵੇਗਾ ਤਾਂ ਫਿਰ ਧੁੰਦ ਆ ਜਿਹੜੀ ਉੱਪਰਲੀ ਸਤ੍ਹਾ 'ਤੇ ਬਣੀ ਹੋਈ ਧੁੰਦ ਆ, ਜਿਹਨੂੰ ਆਪਾਂ ਧੁੰਦ ਦੇ ਬੱਦਲ ਵੀ ਕਹਿ ਦਈਏ, ਤਾਂ ਉਹ ਘਟਣੇ ਸ਼ੁਰੂ ਹੋਣਗੇ, ਉਹਨਾਂ ਦੇ ਵਿੱਚ ਹਲਚਲ ਹੋਵੇਗੀ। ਧੁੱਪ ਨਿਕਲਣ ਦੇ ਚਾਂਸ ਦੁਪਹਿਰ ਵੇਲੇ ਕੁਝ ਹਿੱਸਿਆਂ ਵਿੱਚ ਹਲਕੇ ਫੁਲਕੇ ਬੱਦਲਵਾਈ ਦਰਮਿਆਨ ਬਣ ਸਕਦੇ ਨੇ, ਕਿਉਂਕਿ ਅੱਜ ਬੱਦਲਵਾਈ ਦਾ ਦੌਰ ਹੈ, ਜਿਸ ਕਰਕੇ ਧੁੱਪ ਕੁਝ ਖੇਤਰਾਂ ਵਿੱਚ ਨਾ ਹੀ ਨਿਕਲੇਗੀ, ਪਰ ਕੱਲ੍ਹ ਦਸ ਜਨਵਰੀ ਤੋਂ ਧੁੱਪ ਨਿਕਲਣ ਦੇ ਆਸਾਰ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੱਲ੍ਹ ਤੋਂ ਜਿਹੜਾ ਧੁੰਦ ਦਾ ਦਾਇਰਾ ਹੈ, ਖੇਤਰ ਹੈ, ਇਹ ਸੀਮਿਤ ਹੋਣਾ ਸ਼ੁਰੂ ਹੋ ਜਾਵੇਗਾ, ਘਟਣਾ ਸ਼ੁਰੂ ਹੋ ਜਾਵੇਗਾ ਅਤੇ ਆਉਂਦੇ ਆਪਾਂ ਨੂੰ ਦੋ ਕੁ ਦਿਨਾਂ ਦੇ ਵਿੱਚ ਹੋ ਸਕਦਾ ਕਿ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਦਿਨ ਵੇਲੇ ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਧੁੱਪ ਦਾ ਜਿਹੜਾ ਸਮਾਂ ਹੋਵੇਗਾ ਵੱਖ-ਵੱਖ ਖੇਤਰਾਂ ਵਿੱਚ ਅਲੱਗ-ਅਲੱਗ ਹੋਵੇਗਾ, ਕਿਸੇ ਇਲਾਕੇ ਵਿੱਚ ਇੱਕ ਘੰਟਾ, ਦੋ ਘੰਟੇ, ਕੁਝ ਹਿੱਸਿਆਂ ਵਿੱਚ ਚਾਰ ਘੰਟੇ। ਸੋ ਅਜਿਹੇ ਰੂਪ ਦੇ ਵਿੱਚ ਧੁੱਪ ਹੈ ਜਿਹੜੀ ਥੋੜ੍ਹੀ ਬਹੁਤ ਆਪਾਂ ਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ। ਮੀਂਹ ਦੀ ਅਪਡੇਟ ਆਪਾਂ ਤੁਹਾਡੇ ਨਾਲ ਸਾਨੂੰ ਦੱਸ ਦਿੱਤੀ ਹੈ ਕਿ ਥੋੜ੍ਹੇ ਖੇਤਰਾਂ ਵਿੱਚ ਜਿਹੜੇ ਦੱਸੇ ਨੇ ਗਿਣਵੇਂ ਚੁਣਵੇਂ, ਉਹਨਾਂ ਵਿੱਚ ਅੱਜ ਕਿਣਮਿਣ ਹਲਕੀ ਫੁਲਕੀ ਹੋ ਸਕਦੀ ਹੈ ਕੁਝ ਇੱਕਾ ਦੁੱਕਾ ਸਥਾਨਾਂ 'ਤੇ। ਬਾਕੀ ਹਿੱਸਿਆਂ ਦਾ ਮੌਸਮ ਫਿਲਹਾਲ ਪੰਜਾਬ ਦਾ ਠੀਕ ਠਾਕ ਬਣਿਆ ਰਹੂਗਾ, ਇਸ ਸਿਸਟਮ ਦਾ ਕੋਈ ਜ਼ਿਆਦਾ ਵੱਡਾ ਤਕੜਾ ਅਸਰ ਪੰਜਾਬ 'ਤੇ ਨਹੀਂ ਹੈ।
ਠੰਡ ਧੁੰਦ ਦੀ ਜਿਹੜੀ ਜਾਣਕਾਰੀ ਹੈ, ਧੁੰਦ ਥੋੜ੍ਹੀ ਬਹੁਤ ਘਟੇਗੀ, ਠੰਡ ਹਲੇ ਫਿਲਹਾਲ ਬਣੀ ਰਹੇਗੀ ਕਿਉਂਕਿ ਸ਼ੀਤ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਚੱਲ ਰਹੀਆਂ ਨੇ। ਮੌਜੂਦਾ ਸਿਸਟਮ ਪਹਾੜੀ ਭਾਗਾਂ ਵਿੱਚ ਆ ਗਿਆ ਹੈ, ਪਹਾੜੀ ਭਾਗਾਂ ਵਿੱਚ ਬਰਫ਼ਬਾਰੀ ਹੋਵੇਗੀ ਅਤੇ ਉੱਥੋਂ ਜੋ ਫਿਰ ਠੰਡੀਆਂ ਹਵਾਵਾਂ ਪੰਜਾਬ ਵਿੱਚ ਪਹੁੰਚਣਗੀਆਂ, ਉਹਨਾਂ ਦੇ ਚੱਲਦੇ ਪੰਜਾਬ ਵਿੱਚ ਆਉਂਦੇ ਦਿਨਾਂ ਵਿੱਚ ਫਿਰ ਆਪਾਂ ਨੂੰ ਠੰਡ ਦਾ ਮਾਹੌਲ ਥੋੜ੍ਹਾ ਜਿਹਾ ਵੱਧ ਕੇ ਹੀ ਦੇਖਣ ਨੂੰ ਮਿਲੇਗਾ। ਦਿਨ ਦੇ ਟੈਂਪਰੇਚਰ ਫਿਲਹਾਲ ਚੌਦਾਂ ਤੋਂ ਸੋਲਾਂ ਸਤਾਰਾਂ ਦਰਮਿਆਨ ਰਹਿਣਗੇ। ਜਿਹੜੇ ਖੇਤਰਾਂ ਵਿੱਚ ਆਉਂਦੇ ਦਿਨਾਂ ਵਿੱਚ ਧੁੱਪ ਲੱਗੇਗੀ ਤਾਂ ਟੈਂਪਰੇਚਰ ਫਿਰ ਦੋ ਤਿੰਨ ਡਿਗਰੀ ਵਧਣਗੇ। ਰਾਤ ਦੇ ਟੈਂਪਰੇਚਰ ਫਿਲਹਾਲ ਪੰਜ ਤੋਂ ਸੱਤ ਡਿਗਰੀ ਦਰਮਿਆਨ ਦੇਖਣ ਨੂੰ ਮਿਲ ਰਹੇ ਨੇ। ਸੋ ਫਸਲੀ ਸੁਝਾਅ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਅੱਜ ਫਸਲਾਂ ਉੱਪਰ ਛਿੜਕਾਅ ਕਰਨ ਤੋਂ, ਸਪਰੇਹਾਂ ਵਗੈਰਾ ਦਾ ਥੋੜ੍ਹਾ ਜਿਹਾ ਰੋਕਣ ਦੀ ਗੁਰੇਜ਼ ਕਰਨਾ ਚਾਹੀਦਾ ਹੈ, ਤਾਂ ਜੋ ਜੇਕਰ ਕੋਈ ਕਿਣਮਿਣ ਹੋ ਜਾਂਦੀ ਹੈ ਤਾਂ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਫਿਲਹਾਲ ਧੁੰਦ ਦੇ ਦਿਨਾਂ ਵਿੱਚ ਸਪਰੇਅ ਕਰਨ ਦਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦਾ ਹੈ, ਜਿਸ ਕਰਕੇ ਜਿੰਨਾ ਦੇਰ ਪੂਰੀ ਧੁੰਦ ਰਹਿੰਦੀ ਹੈ ਸਾਰਾ ਦਿਨ, ਉਹਨਾਂ ਦਿਨਾਂ ਵਿੱਚ ਸਪਰੇਅ ਵਗੈਰਾ ਕਰਨਾ ਉਹ ਤੋਂ ਗੁਰੇਜ਼ ਹੀ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਕਿਸੇ ਵੀ ਜਿਹੜੀ ਕੋਈ ਸਪਰੇਅ ਆਪਣੀ ਫੰਗੀਸਾਈਡ ਆ ਜਾਂ ਆਪਣੇ ਹਰਬੀਸਾਈਡ ਆ ਜਾਂ ਆਪਾਂ ਗੁੱਲੀ ਡੰਡੇ ਵਗੈਰਾ ਜਿਹੜੀ ਸਪਰੇਅ ਕਰਦੇ ਹਾਂ, ਉਹਨਾਂ ਦੇ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦੇ। ਅਤੇ ਬਾਕੀ ਅਗਲੀ ਮੌਸਮ ਦੀ ਅਪਡੇਟ ਲੈ ਕੇ ਫਿਰ ਅਗਲੇ ਦਿਨਾਂ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ ਅਤੇ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।